ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਗੁਰੂ ਫਤਿਹ ਨਾਲ ਸਾਂਝ ਪਾਈਏ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋ ਸਾਡੇ ਤੇ ਬੜੇ ਵੱਡੇ ਪਰਉਪਕਾਰ ਕੀਤੇ, ਉਹ ਕਲਗੀਆਂ ਵਾਲੇ ਸਤਿਗੁਰੂ ਦੀ ਕੀ ਕੀ ਅਸੀਂ ਸਿਫਤ ਕਰੀਏ, ਕੀ ਕੀ ਉਹਨਾਂ ਦੀ ਵਡਿਆਈ ਕਰੀਏ। ਆਹ ਇੱਕ ਛੋਟੀ ਜਿਹੀ ਰਸਨਾ ਉਹਨਾਂ ਦੀ ਵਡਿਆਈ ਨਹੀਂ ਕਰ ਸਕਦੀ, ਕਿਉਂਕਿ ਸਾਡੇ ਤੇ ਬੜੇ ਵੱਡੇ ਪਰਉਪਕਾਰ ਕੀਤੇ। ਆਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ। ਆਹ ਦੇਸ਼ ਦਾ ਨਕਸ਼ਾ ਹੀ ਕੁਝ ਹੋਰ ਹੋਣਾ ਸੀ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਹ ਸੰਸਾਰ ਵਿੱਚ ਨਾ ਹੁੰਦੇ। ਸਾਨੂੰ ਕਿਵੇਂ ਲਤਾੜਿਆ ਜਾ ਰਿਹਾ ਸੀ, ਧੱਕਾ ਹੋ ਰਿਹਾ ਸੀ, ਹਰ ਵੇਲੇ ਧੱਕਾ ਕੀਤਾ ਜਾ ਰਿਹਾ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਡੰਕੇ ਦੀ ਚੋਟ ਤੇ ਰਾਜਨੀਤਿਕ ਲੋਕਾਂ ਦੀਆਂ ਭਾਜੜਾਂ ਪਾ ਦਿੱਤੀਆਂ ਸੀ। ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਨਾ ਸਤਿਗੁਰੂ ਨੇ ਅਨੰਦਪੁਰ ਸਾਹਿਬ ਨੂੰ ਵਸਾਇਆ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇਹ ਜਗ੍ਹਾ ਨੂੰ ਮੁੱਲ ਖਰੀਦਿਆ, ਨਾਮ ਰੱਖਿਆ ਚੱਕ ਮਾਤਾ ਨਾਨਕੀ, ਤੇ ਬਾਅਦ ਵਿੱਚ ਇਹਦਾ ਨਾਮ ਸ੍ਰੀ ਅਨੰਦਪੁਰ ਸਾਹਿਬ ਪਿਆ। ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਵਸਾਇਆ ਤੇ ਉੱਥੇ ਖਾਲਸਾ ਇਕੱਠਾ ਹੋਣ ਲੱਗਿਆ। ਸਤਿਗੁਰੂ ਇਲਾਕਿਆਂ ਦੇ ਵਿੱਚ ਚਿੱਠੀਆਂ ਭੇਜ ਦਿੰਦੇ ਕਿ ਗੁਰੂ ਕੇ ਸਿੰਘੋ, ਜਿੱਥੇ ਤੁਸੀਂ ਘੋੜੇ ਲੈ ਕੇ ਆਉਣੇ ਨੇ, ਭੇਟਾਵਾਂ ਲੈ ਕੇ ਆਉਣੀਆਂ, ਉੱਥੇ ਆਪਣੀਆਂ ਜਵਾਨੀਆਂ ਲੈ ਕੇ ਵੀ ਆਓ। ਤੇ ਗੁਰੂ ਕੇ ਸਿੰਘਾਂ ਨੇ ਬਾਜਾਂ ਵਾਲੇ ਸਤਿਗੁਰਾਂ ਤੋਂ, ਉਹ ਕਲਗੀਆਂ ਵਾਲੇ ਪ੍ਰੀਤਮ ਤੋਂ ਜਵਾਨੀਆਂ ਵੀ ਕੁਰਬਾਨ ਕਰ ਦੇਣੀਆਂ।
ਸਤਿਗੁਰੂ ਦੇ ਚਰਨਾਂ ਵਿੱਚ ਰਹਿਣਾ, ਰਹਿ ਕੇ ਸੇਵਾ ਕਰਨੀ, ਗੱਤਕਾ ਸਿੱਖਣਾ, ਬਾਣੀ ਪੜ੍ਹਨੀ ਸਿੱਖਣੀ। ਪਰ ਪਿਆਰਿਓ, ਉਸ ਆਨੰਦਪੁਰ ਸਾਹਿਬ ਦੀ ਧਰਤੀ ਤੇ ਬੜਾ ਆਨੰਦ ਵਰਸਣ ਲੱਗ ਗਿਆ। ਅੱਜ ਅਸੀਂ ਵੀ ਜਾਂਦੇ ਹਾਂ, ਸਾਡੇ ਕੋਲ ਆਨੰਦਪੁਰ ਸਾਹਿਬ ਦੀ ਧਰਤੀ ਹੈ, ਆਨੰਦ ਸਾਹਿਬ ਦੀ ਬਾਣੀ ਹੈ, ਪਰ ਅਸੀਂ ਪੜ੍ਹਦੇ ਵੀ ਹਾਂ, ਆਨੰਦਪੁਰ ਸਾਹਿਬ ਵੀ ਜਾ ਆਉਣੇ ਆ, ਪਰ ਆਨੰਦ ਸਾਡੇ ਕੋਲ ਹੈ ਨਹੀਂ। ਉਹਦਾ ਕਾਰਨ ਕੀ? ਕਿ ਅਸੀਂ ਆਨੰਦਪੁਰ ਸਾਹਿਬ ਜਾਂਦੇ ਆ, ਉੱਥੋਂ ਖਿੱਲਾਂ ਲੈ ਕੇ ਆ ਜਾਂਦੇ ਆ। ਦਮਦਮਾ ਸਾਹਿਬ ਜਾਂਦੇ ਆ, ਉੱਥੋਂ ਖਿੱਲਾਂ ਲੈ ਆਉਨੇ ਆ। ਪਰ ਗੁਰੂ ਕੇ ਸਿੰਘਾਂ ਨੇ ਜਾਣਾ, ਉੱਥੋਂ ਸਿੱਖੀ ਲੈ ਕੇ ਆਉਣੀ। ਸਿੱਖੀ ਸਿੱਖਿਆ ਗੁਰ ਵਿਚਾਰ, ਗੁਰੂ ਦੀ ਵਿਚਾਰਧਾਰਾ ਦੇ ਨਾਲ ਜੁੜਨਾ, ਗੁਰੂ ਜੀ ਦੀ ਬਾਣੀ ਪੜ੍ਹਨੀ ਸਿੱਖਣੀ, ਗੁਰੂ ਜੀ ਤੋਂ ਆਨੰਦ ਲੈ ਕੇ ਆਉਣਾ, ਤੇ ਜ਼ਿੰਦਗੀ ਵਿੱਚ ਵੀ ਫਿਰ ਆਨੰਦ ਵਰਸ ਜਾਂਦਾ ਸੀ। ਫਿਰ ਭੀਮ ਚੰਦ ਵਰਗਿਆਂ ਨੂੰ, ਇਹਨਾਂ ਨੂੰ ਭਾਜੜਾਂ ਪੈ ਗਈਆਂ। ਜਾ ਕੇ ਕਿਸੇ ਨੇ ਚੁਗਲੀ ਕੀਤੀ ਕਿ ਜੇ ਆਪਣਾ ਰਾਜ ਬਚਾਉਣਾ ਚਾਹੁੰਦੇ ਹੋ ਨਾ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਵਸਾਇਆ। ਉੱਥੇ ਸਤਿਗੁਰੂ ਫੌਜ ਤਿਆਰ ਕਰ ਰਹੇ ਨੇ, ਫੌਜਾਂ ਤਿਆਰ ਕਰ ਰਹੇ ਨੇ ਸਤਿਗੁਰੂ। ਜਾ ਕੇ ਦੱਸਣ ਵਾਲੇ ਨੇ ਦੱਸਿਆ ਕਿ ਜੇ ਆਪਣਾ ਰਾਜ ਬਚਾਉਣਾ ਚਾਹੁੰਦੇ ਹੋ, ਇਹਦਾ ਹੀਲਾ ਕਰੋ, ਇਹਦਾ ਹੱਲ ਕਰੋ। ਜਿਵੇਂ ਅੱਜ ਵੀ ਕੋਈ ਪ੍ਰਚਾਰਕ ਸਿੱਖੀ ਦਾ ਪ੍ਰਚਾਰ ਡਟ ਕੇ ਕਰਦਾ ਤੇ ਉਹਦਾ ਵਿਰੋਧ ਹੋਣਾ ਸ਼ੁਰੂ ਹੋ ਜਾਂਦਾ ਹੈ। ਜਿਹੜਾ ਕੋਈ ਸੱਚ ਬੋਲਦਾ ਹੈ, ਉਹਦੇ ਲਈ ਗੋਲੀਆਂ, ਫਤਵੇ ਜਾਰੀ ਨੇ, ਨਾ ਤਾਂ ਕਰਨ ਦੇਣਾ ਹੈ ਤੇ ਨਾ ਕਰਨਾ ਹੈ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਪ੍ਰਸਾਦੀ ਹਾਥੀ ਨੇ ਸਤਿਗੁਰਾਂ ਦੇ ਚਰਨਾਂ ਤੇ ਜਲ ਪਾਉਣਾ, ਚੌਰ ਕਰਨਾ, ਅਨੇਕਾਂ ਭੇਟਾਵਾਂ ਲੈ ਕੇ ਆਉਣੀਆਂ, 1.25-1.25 ਲੱਖ ਦੇ ਸਤਿਗੁਰੂ ਦੇ ਚੰਦੋਏ ਝੁੱਲਣੇ, ਚੰਦਨ ਦੀ ਚੌਂਕੀ ਤੇ ਸਤਿਗੁਰੂ ਚਰਨ ਟਿਕਾਉਂਦੇ, ਇਹਨਾਂ ਨੂੰ ਭਾਜੜਾਂ ਪੈ ਗਈਆਂ ਕਿ ਆਪਣੇ ਰਾਜ ਨੂੰ ਖਤਰਾ ਹੈ। ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਠਾਠ, ਜੈਸਾ ਸਤਿਗੁਰ ਸੁਣੀਦਾ, ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ, ਹਰ ਦਰਗਹਿ ਕਾ ਵਸੀਠ। ਸਤਿਗੁਰੂ ਜੀ ਦੇ ਦਰਬਾਰ ਦੀ ਸੋਭਾ। ਤੇ ਜਾ ਕੇ ਚੁਗਲੀ ਕੀਤੀ ਭੀਮ ਚੰਦ ਵਰਗਿਆਂ ਦੇ ਕੋਲ, ਕਹਿੰਦੇ ਜੇ ਸੁੱਖ ਚਾਹੁੰਦੇ ਹੋ ਤਾਂ ਇਹਦਾ ਕੋਈ ਹੱਲ ਕਰੋ।
ਅਨੰਦਪੁਰ ਸਾਹਿਬ ਵਸ ਗਿਆ ਸਤਲੁਜ ਦੇ ਕੰਢੇ। ਅਨੰਦਪੁਰ ਸਾਹਿਬ ਵਸ ਗਿਆ ਸਤਲੁਜ ਦੇ ਕੰਢੇ।
ਅਨੰਦਪੁਰ ਸਾਹਿਬ ਵਸ ਗਿਆ ਸਤਲੁਜ ਦੇ ਕੰਢੇ। ਅਨੰਦਪੁਰ ਸਾਹਿਬ ਵਸ ਗਿਆ ਸਤਲੁਜ ਦੇ ਕੰਢੇ। ਅਨੰਦਪੁਰ ਸਾਹਿਬ ਵਸ ਗਿਆ ਸਤਲੁਜ ਦੇ ਕੰਢੇ।
ਉੱਥੇ ਗੱਤਕਾ ਖੇਡਣ ਸੂਰਮੇ ਹੱਥ ਫੜ ਕੇ ਖੰਡੇ। ਗੱਤਕਾ ਖੇਡਣ ਸੂਰਮੇ ਹੱਥ ਫੜ ਕੇ ਖੰਡੇ।
ਗੱਤਕਾ ਖੇਡਣ ਸੂਰਮੇ ਹੱਥ ਫੜ ਕੇ ਖੰਡੇ। ਗੱਤਕਾ ਖੇਡਣ ਸੂਰਮੇ ਹੱਥ ਫੜ ਕੇ ਖੰਡੇ।
ਉੱਥੇ ਗੱਤਕਾ ਖੇਡਣ ਸੂਰਮੇ ਹੱਥ ਫੜ ਕੇ ਖੰਡੇ। ਗੱਤਕਾ ਖੇਡਣ ਸੂਰਮੇ ਹੱਥ ਫੜ ਕੇ ਖੰਡੇ।
ਉੱਥੇ ਫੌਜਾਂ ਇਕੱਠੀਆਂ ਹੋ ਰਹੀਆਂ ਕਿਉਂ ਪੈ ਰਹੇ ਠੰਡੇ। ਫੌਜਾਂ ਇਕੱਠੀਆਂ ਹੋ ਰਹੀਆਂ ਕਿਉਂ ਪੈ ਰਹੇ ਠੰਡੇ।
ਉੱਥੇ ਫੌਜਾਂ ਇਕੱਠੀਆਂ ਹੋ ਰਹੀਆਂ ਕਿਉਂ ਪੈ ਰਹੇ ਠੰਡੇ।
ਫੌਜਾਂ ਇਕੱਠੀਆਂ ਹੋ ਰਹੀਆਂ ਕਿਉਂ ਪੈ ਰਹੇ।
ਉੱਥੇ ਫੌਜਾਂ ਇਕੱਠੀਆਂ ਹੋ ਰਹੀਆਂ ਕਿਉਂ ਪੈ ਰਹੇ ਠੰਡੇ। ਫੌਜਾਂ ਇਕੱਠੀਆਂ ਹੋ ਰਹੀਆਂ ਕਿਉਂ ਪੈ ਰਹੇ ਠੰਡੇ।
ਅਨੰਦਪੁਰ ਸਾਹਿਬ ਵਸ ਗਿਆ ਸਤਲੁਜ ਦੇ ਕੰਢੇ। ਅਨੰਦਪੁਰ ਸਾਹਿਬ ਵਸ ਗਿਆ ਸਤਲੁਜ ਦੇ ਕੰਢੇ।
ਅਨੰਦਪੁਰ ਸਾਹਿਬ ਵਸ ਗਿਆ ਸਤਲੁਜ ਦੇ ਕੰਢੇ।
ਅਨੰਦਪੁਰ ਸਾਹਿਬ ਵਸ ਗਿਆ ਸਤਲੁਜ ਦੇ ਕੰਢੇ।
ਅਨੰਦਪੁਰ ਸਾਹਿਬ ਵਸ ਗਿਆ ਸਤਲੁਜ ਦੇ ਕੰਢੇ। ਅਨੰਦਪੁਰ ਸਾਹਿਬ ਵਸ ਗਿਆ ਸਤਲੁਜ ਦੇ ਕੰਢੇ।
ਅਨੰਦਪੁਰ ਸਾਹਿਬ ਦੀ ਧਰਤੀ ਤੇ ਰੌਣਕਾਂ ਲੱਗੀਆਂ ਤੇ ਰਾਜਨੀਤਿਕ ਰਾਜਿਆਂ ਨੂੰ ਨਾ ਸਤਿਗੁਰੂ ਨੇ ਭਾਜੜਾਂ ਪਾ ਦਿੱਤੀਆਂ। ਇਹਨਾਂ ਨੇ ਸਤਿਗੁਰੂ ਦਾ ਵਿਰੋਧ ਕਰਨਾ ਸ਼ੁਰੂ ਕੀਤਾ, ਘੇਰੇ ਪਾਉਣੇ ਸ਼ੁਰੂ ਕੀਤੇ। ਤੇ ਸਤਿਗੁਰੂ ਨੇ ਜਿਹੜਾ ਅੱਜ ਵਾਲਾ ਫੈਸਲਾ ਸੀ ਨਾ, ਕਿਸੇ ਸਮੇਂ ਬਾਬਾ ਜੈਤਾ ਜੀ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਲੈ ਕੇ ਆਉਂਦੇ ਆ ਨਾ ਦਿੱਲੀ ਤੋਂ, ਤੇ ਬਾਬਾ ਜੈਤਾ ਜੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਆਏ, ਜਿਹਨੂੰ ਬਾਬਾ ਜੀਵਨ ਸਿੰਘ ਜੀ ਕਹਿੰਦੇ ਆ।
ਬੜੇ ਵਿਖੜੇ ਪੈਂਡੇ ਤੈਅ ਕਰਦੇ ਹੋਏ ਕਿਹੋ ਜਿਹਾ ਸਮਾਂ ਹੋਏਗਾ ਜਦੋਂ ਬਾਬਾ ਜੈਤਾ ਜੀ ਸੀਸ ਲੈ ਕੇ ਆਏ ਹੋਣੇ ਆ। ਉਹ ਕਿਹੋ ਜਿਹਾ ਸਮਾਂ ਹੋਏਗਾ ਜਦੋਂ ਮਾਤਾ ਗੁਜਰ ਕੌਰ ਨੇ ਆਪਣੇ ਪਤੀ ਦਾ ਕੱਲਾ ਸੀਸ ਤੱਕਿਆ। ਕਿਹੋ ਜਿਹਾ ਸਮਾਂ ਹੋਏਗਾ ਜਦੋਂ ਮਾਤਾ ਨਾਨਕੀ ਨੇ ਆਪਣੇ ਪੁੱਤਰ ਦਾ ਕੱਲਾ ਸੀਸ ਤੱਕਿਆ। ਤੇ ਮਾਤਾ ਨਾਨਕੀ ਜੀ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦਿੱਲੀ ਨੂੰ ਚਾਲੇ ਪਾਉਂਦੇ ਆ ਨਾ, ਉਦੋਂ ਕਿਹਾ ਸੀ ਮਾਤਾ ਨਾਨਕੀ ਨੇ ਕਿ ਪੁੱਤਰਾ, ਇਹੋ ਜਿਹਾ ਕੰਮ ਕਰਕੇ ਆਈਂ ਕਿ ਜ਼ਾਲਮ ਤੇਰੇ ਚਿਹਰੇ ਦਾ ਹਾਸਾ ਨਾ ਖੋਹ ਸਕਣ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜ਼ਿੰਦਗੀ ਵਿੱਚ ਸਾਰੀ ਉਹਨਾਂ ਦੀ ਬਾਣੀ ਪੜ੍ਹ ਲਓ, ਬੈਰਾਗਮਈ ਹੈ। ਸਾਰੀ ਜ਼ਿੰਦਗੀ ਨਹੀਂ ਸੀ ਹੱਸੇ ਮਹਾਰਾਜ। ਤੇ ਜਿੱਦੇ ਸ਼ਹੀਦੀ ਹੁੰਦੀ ਆ ਨਾ, ਜਲਾਦ ਉਦ ਦੀਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਹਮਣੇ ਪੈਂਤਰੇ ਖੇਡਦਾ ਹੈ, ਡਰਾਉਣ ਦੀ ਕੋਸ਼ਿਸ਼ ਕਰਦਾ ਹੈ। ਜਿਵੇਂ ਗੱਤਕੇ ਵਾਲੇ ਸਿੰਘ ਪੈਂਤਰੇ ਖੇਡਦੇ ਨੇ, ਇਸ ਤਰ੍ਹਾਂ ਜਲਾਦ ਉਦ ਦੀਨ ਪੈਂਤਰੇ ਖੇਡਦਾ ਨਾ, ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਹੱਸ ਪਏ। ਸਾਰੀ ਜ਼ਿੰਦਗੀ ਨਹੀਂ ਸੀ ਹੱਸੇ, ਉਸ ਸਮੇਂ ਹੱਸ ਪਏ ਸਤਿਗੁਰੂ। ਤੇ ਜਲਾਦ ਉਦ ਦੀਨ ਨੇ ਸਤਿਗੁਰੂ ਤੇ ਵਾਰ ਕੀਤਾ, ਸ਼ਹੀਦੀ ਹੋਈ, ਸੀਸ ਆਇਆ। ਮਾਤਾ ਨਾਨਕੀ ਜੀ ਕਹਿੰਦੇ ਨੇ, ਜ਼ਾਲਮਾਂ ਨੇ ਜ਼ੋਰ ਲਾ ਲਿਆ, ਪਰ ਮੇਰੇ ਲਾਲ ਦਾ ਹਾਸਾ ਨਹੀਂ ਖੋਹ ਸਕੇ। ਪਿਆਰਿਓ, ਕਈ ਵਾਰੀ ਐਸੇ ਬੰਦੇ ਪੈਦਾ ਹੁੰਦੇ ਨੇ ਇਸ ਸੰਸਾਰ ਦੇ ਵਿੱਚ, ਐਸੀ ਦ੍ਰਿੜਤਾ ਕਰਦੇ ਨੇ, ਜ਼ਾਲਮ ਸਰਕਾਰਾਂ ਜ਼ੁਲਮ ਕਰਦੀਆਂ ਕਿ ਕਿਉਂ ਹੱਸਦੇ ਨੇ ਇਹ। ਤੇ ਸਤਿਗੁਰੂ ਦੇ ਸਿੱਖ ਹਮੇਸ਼ਾ ਖੁਸ਼ ਹੀ ਸੋਹਣੇ ਲੱਗਦੇ ਨੇ, ਕਿਉਂਕਿ ਸਾਡੇ ਸਤਿਗੁਰਾਂ ਨੇ ਕੰਡਿਆਂ ਤੇ ਵੀ ਹੱਸਣਾ ਸਿਖਾਇਆ ਹੈ ਉਹਨਾਂ ਦੇ ਪੁੱਤਾਂ। ਸਾਰੀ ਉਮਰ ਸਤਿਗੁਰੂ ਜੀ ਨੂੰ ਦੁਖੀ ਕਰਨਾ ਚਾਹਿਆ ਔਰੰਗਜ਼ੇਬ ਬਾਦਸ਼ਾਹ ਨੇ, ਪਰ ਸਤਿਗੁਰੂ ਦੁਖੀ ਨਹੀਂ ਹੋਏ। ਸਾਰੀ ਉਮਰ ਦੁਖੀ, ਆਪ ਤੜਫਦਾ ਮਰ ਗਿਆ। ਉਹ ਜਫਰਨਾਮਾ ਲਿਖਿਆ ਸਤਿਗੁਰਾਂ ਨੇ, ਜਫਰਨਾਮਾ ਪੜ੍ਹ ਕੇ ਮਰ ਗਿਆ। ਜ਼ਿੰਦਗੀ ਵਿੱਚ ਆਨੰਦ ਨਹੀਂ ਸੀ, ਪਰ ਸਤਿਗੁਰੂ ਕਲਗੀਆਂ ਵਾਲੇ ਕੰਡਿਆਂ ਤੇ ਵੀ ਹੱਸਦੇ ਨੇ। ਉੱਥੇ ਵੀ ਸਤਿਗੁਰੂ ਦੇ ਪਿਆਰ ਵਿੱਚ ਕਹਿੰਦੇ ਨੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦੇ ਓਢਣ, ਨਾਗ ਨਿਵਾਸਾਂ ਦੇ ਰਹਿਣਾ।
ਜਦੋਂ ਸਤਿਗੁਰੂ ਜੀ ਦੀ ਯਾਦ ਭੁੱਲ ਜਾਣਾ ਨਾ, ਤੇ ਇਦਾਂ ਲੱਗਦਾ ਜਿਵੇਂ ਡੰਗ ਨਾਗ ਮਾਰਦੇ ਹੁੰਦੇ। ਤੇ ਅਸੀਂ ਉਹਨਾਂ ਦੇ ਪੁੱਤਰ ਹਾਂ, ਜਿਨ੍ਹਾਂ ਨੇ ਸਾਨੂੰ ਆਪਣੇ ਤੇ ਮੁਸੀਬਤਾਂ ਝੱਲ ਕੇ, ਆਪਣੇ ਤੇ ਦੁੱਖ ਝੱਲ ਕੇ ਸਾਡੀ ਝੋਲੀ ਹਾਸੇ ਪਾਏ। ਤੇ ਆਪਾਂ ਪੜ੍ਹਦੇ ਹਾਂ ਰੋਜ਼ ਚੌਪਈ ਸਾਹਿਬ ਵਿੱਚ, ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਸਤਿਗੁਰੂ ਕਹਿੰਦੇ, ਮੇਰਾ ਖਾਲਸਾ ਪੁੱਤ ਨਾ ਸੁਖੀ ਵਸਣਾ ਚਾਹੀਦਾ, ਮੇਰਾ ਭਾਵੇਂ ਆਪਦਾ ਉੱਜੜਦਾ ਉੱਜੜ ਜਾਵੇ। ਪਿਆਰਿਓ, ਇਹ ਕੋਈ ਸ਼ਖਸੀਅਤ ਹੁੰਦੀ ਹੈ, ਕਲਗੀਆਂ ਵਾਲੇ ਸਤਿਗੁਰੂ ਇੱਕੋ ਹੀ ਨੇ ਜਹਾਨ ਵਿੱਚ ਜਿਹੜੇ ਐ ਕਹਿ ਰਹੇ ਨੇ ਕਿ ਮੇਰਾ ਭਾਵੇਂ ਕੱਖ ਨਾ ਰਹੇ, ਮੇਰਾ ਖਾਲਸਾ ਪੰਥ ਸੁੱਖਾਂ ਦੀ ਨੀਂਦ ਸੌਣ। ਸਤਿਗੁਰੂ ਕਲਗੀਆਂ ਵਾਲੇ ਕਹਿੰਦੇ ਨੇ,
ਖਾਲਸਾ ਸੁੱਖਾਂ ਦੀ ਨੀਂਦ ਸੌਵੇ, ਮੇਰਾ ਭਾਵੇਂ ਕੱਖ ਨਾ ਰਹੇ। ਮੇਰਾ ਖਾਲਸਾ ਸੁੱਖਾਂ ਦੀ ਨੀਂਦ ਸੌਵੇ, ਮੇਰਾ ਭਾਵੇਂ ਕੱਖ ਨਾ ਰਹੇ।
ਮੇਰਾ ਖਾਲਸਾ ਸੁੱਖਾਂ ਦੀ ਨੀਂਦ ਸੌਵੇ, ਮੇਰਾ ਭਾਵੇਂ ਕੱਖ ਨਾ ਰਹੇ। ਮੇਰਾ ਖਾਲਸਾ ਸੁੱਖਾਂ ਦੀ ਨੀਂਦ ਸੌਵੇ, ਮੇਰਾ ਭਾਵੇਂ ਕੱਖ ਨਾ ਰਹੇ।
ਕਦੇ ਸਾਨੂੰ ਵੀ ਸਿਖਾ ਦੇ ਬਾਜਾਂ ਵਾਲਿਆ, ਜ਼ਿੰਦਗੀ ਨੂੰ ਕਿਵੇਂ ਮਾਣੀਏ। ਕਦੇ ਸਾਨੂੰ ਵੀ ਸਿਖਾ ਦੇ ਬਾਜਾਂ ਵਾਲਿਆ, ਜ਼ਿੰਦਗੀ ਨੂੰ ਕਿਵੇਂ ਮਾਣੀਏ।
ਸਾਨੂੰ ਵੀ ਸਿਖਾ ਦੇ ਬਾਜਾਂ ਵਾਲਿਆ, ਜ਼ਿੰਦਗੀ ਨੂੰ ਕਿਵੇਂ ਮਾਣੀਏ। ਸਾਨੂੰ ਵੀ ਸਿਖਾ ਦੇ ਬਾਜਾਂ ਵਾਲਿਆ, ਜ਼ਿੰਦਗੀ ਨੂੰ ਕਿਵੇਂ ਮਾਣੀਏ।
ਕਦੇ ਸਾਨੂੰ ਵੀ ਸਿਖਾ ਦੇ ਬਾਜਾਂ ਵਾਲਿਆ,
ਜ਼ਿੰਦਗੀ ਨੂੰ ਕਿਵੇਂ ਮਾਣੀਏ। ਕਦੇ ਸਾਨੂੰ ਵੀ ਸਿਖਾ ਦੇ ਬਾਜਾਂ ਵਾਲਿਆ, ਜ਼ਿੰਦਗੀ ਨੂੰ ਕਿਵੇਂ ਮਾਣੀਏ।
ਕਦੇ ਸਾਨੂੰ ਵੀ ਸਿਖਾ ਦੇ ਬਾਜਾਂ ਵਾਲਿਆ, ਜ਼ਿੰਦਗੀ ਨੂੰ ਕਿਵੇਂ
ਮਾਣੀਏ।
ਸਾਨੂੰ ਵੀ ਸਿਖਾ ਦੇ ਬਾਜਾਂ ਵਾਲਿਆ,
ਜ਼ਿੰਦਗੀ ਨੂੰ ਕਿਵੇਂ ਮਾਣੀਏ।
ਕਦੇ ਸਾਨੂੰ ਵੀ ਸਿਖਾ ਦੇ ਬਾਜਾਂ ਵਾਲਿਆ,
ਜ਼ਿੰਦਗੀ ਨੂੰ ਕਿਵੇਂ ਮਾਣੀਏ।
ਕਦੇ ਸਾਨੂੰ ਵੀ ਸਿਖਾ ਦੇ ਬਾਜਾਂ
ਜ਼ਿੰਦਗੀ ਨੂੰ ਮਿਲੇ ਮਾਣੀਏ।
ਤੇ ਆਪਾਂ ਗੱਲ ਕਰ ਰਹੇ ਸੀ ਕਿ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਲੈ ਕੇ ਬਾਬਾ ਜੈਤਾ ਜੀ ਆਏ ਨਾ, ਤੇ ਬਾਬਾ ਜੈਤਾ ਜੀ ਨੂੰ ਸਤਿਗੁਰੂ ਪੁੱਛਦੇ ਨੇ ਕਿ ਬਾਬਾ ਜੀ ਦੱਸੋ, ਜਦੋਂ ਤੁਸੀਂ ਸਾਡੇ ਗੁਰੂ ਪਿਤਾ ਦੀ ਸ਼ਹੀਦੀ ਹੋਈ, ਉੱਥੇ ਸਿੱਖ ਕਿੰਨੇ ਕੁ ਸਨ? ਬਾਬਾ ਜੈਤਾ ਜੀ ਕਹਿੰਦੇ ਨੇ, ਸਤਿਗੁਰੂ ਹੋਣਗੇ, ਬਹੁਤ ਹੋਣਗੇ, ਇਕੱਠ ਬਹੁਤ ਜ਼ਿਆਦਾ ਸੀ, ਪਰ ਪਤਾ ਨਹੀਂ ਸੀ ਲੱਗਦਾ ਕੋਈ ਕਿ ਕੌਣ ਸਿੱਖ ਹੈ, ਕੌਣ ਗੈਰ ਸਿੱਖ ਹੈ, ਪਤਾ ਨਹੀਂ ਸੀ ਲੱਗਦਾ। ਸਤਿਗੁਰੂ ਕਹਿੰਦੇ, ਜੈਤਿਆ, ਪਤਾ ਨਹੀਂ ਸੀ ਲੱਗਦਾ? ਡੂੰਘੀ ਸੋਚ ਵਿੱਚ ਚਲੇ ਗਏ। ਸੀਸ ਸਤਿਗੁਰੂ ਗੁਰੂ ਪਿਤਾ ਦਾ ਮੂਹਰੇ ਪਿਆ ਹੈ ਤੇ ਫੈਸਲਾ ਕਿਹੋ ਜਿਹਾ ਲੈਂਦੇ ਨੇ? ਪਿਤਾ ਦਾ ਮੂਹਰੇ ਸੀਸ ਪਿਆ ਹੋਵੇ ਤੇ ਉੱਥੇ ਫੈਸਲੇ ਨਹੀਂ ਸੁੱਝਦੇ ਹੁੰਦੇ। ਕਿੱਡੀ ਵੱਡੀ ਦ੍ਰਿੜਤਾ, 8.75 ਸਾਲ ਦੀ ਉਮਰ ਹੈ ਸਤਿਗੁਰਾਂ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। 8.75 ਸਾਲ ਦੀ ਉਮਰ ਦੇ ਵਿੱਚ ਬਾਬਾ ਜੈਤਾ ਜੀ ਨੂੰ ਕਹਿੰਦੇ ਨੇ, ਜੈਤਿਆ, ਲੈ ਫਿਰ ਤੇਰੇ ਨਾਲ ਵਾਅਦਾ ਕਰਦੇ ਆਂ, ਤੂੰ ਕਹਿਣਾ ਪਤਾ ਨਹੀਂ ਸੀ ਲੱਗਦਾ, ਮੈਂ ਐਸਾ ਖਾਲਸਾ ਸਾਜਾਂਗਾ, ਲੱਖਾਂ ਵਿੱਚ ਕੱਲਾ ਖੜਾ ਹੋਇਆ ਕਰੇਗਾ ਤੇ ਵੱਖਰਾ ਹੀ ਨਜ਼ਰ ਆਇਆ ਕਰੇਗਾ। ਆਖੋ ਸਤਿਨਾਮ।
ਵਾਹਿਗੁਰੂ।
ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਊਂ ਖਾਲਸਾ। ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਊਂ ਖਾਲਸਾ।
ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਊਂ ਖਾਲਸਾ। ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਊਂ ਖਾਲਸਾ।
ਉਹ ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਊਂ ਖਾਲਸਾ। ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਊਂ ਖਾਲਸਾ।
ਐਸਾ ਮੈਂ ਸਜਾਊਂ ਖਾਲਸਾ, ਜੈਤਿਆ, ਐਸਾ ਮੈਂ ਸਜਾਊਂ ਖਾਲਸਾ।
ਐਸਾ ਮੈਂ ਸਜਾਊਂ ਖਾਲਸਾ।
ਜੈਤਿਆ, ਐਸਾ ਮੈਂ ਸਜਾਊਂ ਖਾਲਸਾ।
ਜੈਤਿਆ, ਐਸਾ ਮੈਂ ਸਜਾਊਂ ਖਾਲਸਾ। ਜੈਤਿਆ, ਐਸਾ ਮੈਂ ਸਜਾਊਂ ਖਾਲਸਾ।
ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ,
ਐਸਾ ਮੈਂ ਸਜਾਊਂ ਖਾਲਸਾ।
ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ,
ਐਸਾ ਮੈਂ ਸਜਾਊਂ ਖਾਲਸਾ।
ਉਹ ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ,
ਐਸਾ ਮੈਂ ਸਜਾਊਂ ਖਾਲਸਾ। ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਊਂ ਖਾਲਸਾ।
ਜੈਤਿਆ, ਜਿਹੜਾ ਲੱਖਾਂ ਵਿੱਚ ਕੱਲਾ ਖੜਾ ਨਜ਼ਰ ਆਇਆ ਕਰੇਗਾ ਨਾ, ਮੈਂ ਐਸਾ ਖਾਲਸਾ ਸਜਾਊਂਗਾ। ਫਿਰ ਜੋ ਖਾਲਸਾ ਸਾਜਣ ਦਾ ਵਾਅਦਾ ਸਤਿਗੁਰੂ ਬਾਬਾ ਜੈਤਾ ਜੀ ਨਾਲ ਕੀਰਤਪੁਰ ਸਾਹਿਬ ਦੀ ਧਰਤੀ ਤੇ ਕਰਦੇ ਨੇ, ਤੇ ਜੋ ਅੱਗੇ ਦੀ ਵਿਚਾਰ ਹੈ, ਕਿਵੇਂ ਖਾਲਸਾ ਸਤਿਗੁਰਾਂ ਨੇ ਸਾਜਿਆ, ਉਹ ਆਪ ਬਹੁਤ ਹੀ ਸਤਿਕਾਰਯੋਗ ਸਾਡੇ ਬਾਬਾ ਬਲਕਾਰ ਸਿੰਘ ਜੀ ਬਾਲਿਆਂ ਵਾਲੀ ਵਾਲੇ, ਉਹ ਸਾਡੇ ਕੋਲ ਪਹੁੰਚ ਚੁੱਕੇ ਨੇ। ਸਾਡੇ ਨਿੱਕੇ ਜਿਹੇ ਸੱਦੇ ਨੂੰ ਜਿਨ੍ਹਾਂ ਨੇ ਪ੍ਰਵਾਨ ਕੀਤਾ, ਇੱਕ ਦਿਨ ਦਾ ਸਮਾਂ ਬਖਸ਼ਿਆ। ਤੇ ਆਪ ਸਰਬੱਤ ਸੰਗਤਾਂ ਨੂੰ ਬੇਨਤੀ ਹੈ, ਇਸੇ ਤਰ੍ਹਾਂ ਟਿਕਾਅ ਬਣਾ ਕੇ ਬੈਠੇ ਰਹਿਣਾ। ਤੇ ਭਾਵੇਂ ਬਾਬਾ ਜੀ ਨੂੰ ਬੇਨਤੀ ਹੈ, ਬਾਬਾ ਜੀ 12 ਵੀ ਵੱਜ ਜਾਣ, ਕਿਉਂਕਿ ਸਾਡੀ ਸੰਗਤ ਨੇ ਨਾ ਬੜੇ ਚਾਅ ਦੇ ਨਾਲ ਇਹ ਸਮਾਗਮ ਕੀਤਾ ਹੈ, ਕੋਈ ਪਰਵਾਹ ਹੀ ਨਹੀਂ ਕੀਤੀ। ਜੇ ਦੁੱਧ ਵਾਸਤੇ ਬੋਲਿਆ ਤਾਂ ਦੁੱਧ ਵੀ ਸੰਗਤਾਂ ਨੇ ਖੁੱਲ੍ਹਾ ਕਰਤਾ ਲੰਗਰਾਂ ਦੇ ਵਿੱਚ। ਜੇ ਮਾਇਆ ਵਾਸਤੇ ਬੋਲਿਆ ਤਾਂ ਮਾਇਆ ਵੀ ਬਹੁਤ ਭੇਜੀ ਸੰਗਤਾਂ ਨੇ। ਬੜਾ ਉਤਸ਼ਾਹ ਦਿਖਾਇਆ ਤੇ ਬੜੇ ਚਾਅ ਦੇ ਨਾਲ ਇਹ ਸਮਾਗਮ ਕੀਤਾ। ਆਪਣੇ ਕੋਲ ਇੱਕ ਦਿਨ ਦੀ ਸਮਾਂ ਮਿਲਿਆ ਤੇ ਬਾਬਾ ਜੀ ਭਾਵੇਂ 12 ਵੀ ਵੱਜ ਜਾਣ ਤਾਂ ਵੀ ਕੋਈ ਪਰਵਾਹ ਨਹੀਂ, ਸੰਗਤ ਇਸੇ ਤਰ੍ਹਾਂ ਬੈਠੀ ਰਵੇ ਟਿਕਾਅ ਦੇ ਨਾਲ ਬਣਾ ਕੇ। ਤੇ ਸਤਿਗੁਰਾਂ ਦੇ ਖਾਲਸਾ ਸਾਜਨਾ ਦਿਵਸ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਤੇ ਇੱਕ ਬੇਨਤੀ ਹੋਰ ਕਰ ਦੇਵਾਂ, ਭਾਵੇਂ ਗੱਲ ਕਈਆਂ ਨੂੰ ਕੌੜੀ ਵੀ ਲੱਗੇਗੀ, ਕਿ ਜੋ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਸ਼੍ਰੋਮਣੀ ਕਮੇਟੀ ਦੀ ਵੈਬਸਾਈਟ ਤੇ ਵੇਖ ਲਓ, ਤੇ ਆਪਾਂ ਜੋ ਲੇਖ ਪੜ੍ਹਦੇ ਆ ਨਾ ਗੁਰੂ ਨਾਨਕ ਸਾਹਿਬ ਜੀ ਦਾ, ਭਾਵੇਂ ਉਹ ਪੜ੍ਹ ਲਓ, ਆਪਾਂ ਨਿੱਕੇ ਹੋਏ ਪੜ੍ਹਦੇ ਹੀ ਰਹੇ ਆ ਨਿੱਕੇ ਹੁੰਦੇ, ਤੇ ਉੱਤੇ ਕਦੋਂ ਦਾ ਜਨਮ ਲਿਖਿਆ ਸਤਿਗੁਰਾਂ ਦਾ, ਕਦੋਂ ਦਾ ਅਵਤਾਰ, 14 ਅਪ੍ਰੈਲ 1469।
14 ਅਪ੍ਰੈਲ 1469 ਈਸਵੀ ਤੇ ਮਨਾਇਆ ਕੱਤਕ ਦੀ ਪੂਰਨਮਾਸੀ ਨੂੰ ਜਾ ਰਿਹਾ ਹੈ। ਚਲੋ ਕਦੋਂ ਮਰਜ਼ੀ ਮਨਾ ਲਓ, ਪਰ ਸਤਿਗੁਰੂ ਦਾ ਉਪਦੇਸ਼ ਸਭ ਲਈ ਸਾਂਝਾ ਹੋਣਾ ਚਾਹੀਦਾ ਹੈ। ਅੱਜ ਸਤਿਗੁਰੂ ਨਾਨਕ ਸਾਹਿਬ ਜੀ ਦਾ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਸਤਿਗੁਰੂ ਨਾਨਕ ਸਾਹਿਬ ਜੀ ਦਾ ਵੀ ਪ੍ਰਕਾਸ਼ ਦਿਹਾੜਾ ਹੈ। ਆਖੋ ਸਤਿਨਾਮ। ਕਿਉਂਕਿ ਕਲਗੀਆਂ ਵਾਲੇ ਸਤਿਗੁਰੂ ਨੇ ਇਹ ਦਿਨ ਚੁਣਿਆ ਕਿ ਜਿੱਦੇ ਮੇਰੇ ਗੁਰੂ ਨਾਨਕ ਜੀ ਇਸ ਸੰਸਾਰ ਵਿੱਚ ਆਏ, ਉਦੇ ਹੀ ਮੇਰਾ ਖਾਲਸਾ ਆਏਗਾ।
ਵਾਹਿਗੁਰੂ।
ਇਸ ਕਰਕੇ
ਬੰਦ ਕਰ ਲਈ ਫੜ ਗਿਆ ਕਮਰ ਜੀ ਹੈਂ।
ਸੰਗਤ ਨੂੰ ਬੇਨਤੀ ਹੈ ਕਿ ਟਿਕਾਅ ਬਣਾ ਕੇ ਰੱਖੋ ਇਸੇ ਤਰ੍ਹਾਂ। ਆਪ ਜੀ ਜੋ ਇਹ ਪ੍ਰੋਗਰਾਮ ਹੈ, ਸਾਰਾ ਦੀਵਾਨ ਹੈ, ਇਹ ਵੀਰਾਂ ਵੱਲੋਂ ਲਾਈਵ ਚੱਲ ਰਿਹਾ ਹੈ। ਸਾਰਾ ਪ੍ਰੋਗਰਾਮ ਲਾਈਵ ਦਿਖਾਇਆ ਜਾ ਰਿਹਾ ਹੈ YouTube ਤੇ, ਆਪ ਜੀ ਉੱਤੇ ਵੀ ਦੇਖ ਸਕਦੇ ਹੋ। ਆਓ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਉਸਤਤ ਵਿੱਚ, ਉਹਨਾਂ ਵਰਗਾ ਨਾ ਤਾਂ ਇਸ ਸੰਸਾਰ ਤੇ ਕੋਈ ਆਇਆ ਤੇ ਨਾ ਆਉਣਾ ਹੈ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ, ਚੰਨ ਹੋਰ ਕੋਈ ਨਹੀਂ ਹੋ ਸਕਦਾ।
ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ, ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਹੋਰ ਕੋਈ ਨਹੀਂ ਹੋ ਸਕਦਾ, ਚੰਨ ਹੋਰ ਕੋਈ ਨਹੀਂ ਹੋ ਸਕਦਾ।
ਮਾਂ ਗੁਜਰੀ ਤੇਰੇ ਚੰਨ ਵਰਗਾ, ਮਾਂ ਗੁਜਰੀ ਤੇਰੇ, ਮਾਂ ਗੁਜਰੀ ਤੇਰੇ ਚੰਨ ਚੰਨ ਹੋਰ ਕੋਈ ਨਹੀਂ ਹੋ ਸਕਦਾ, ਚੰਨ ਹੋਰ ਕੋਈ ਨਹੀਂ ਹੋ ਸਕਦਾ।
ਓ ਮਾਂ ਗੁਜਰੀ ਤੇਰੇ ਚੰਨ ਵਰਗਾ, ਹੋਰ ਕੋਈ ਨਹੀਂ ਹੋ ਸਕਦਾ, ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ, ਚੰਨ ਹੋਰ ਕੋਈ ਨਹੀਂ ਹੋ ਸਕਦਾ, ਚੰਨ ਹੋਰ ਕੋਈ ਨਹੀਂ ਹੋ ਸਕਦਾ।
ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ ਆਇਆ, ਦੇ ਕੇ ਪਾਹੁਲ ਖੰਡੇ ਧਾਰ ਦੀ ਖਾਲਸਾ ਪੰਥ ਸਜਾਇਆ। ਆਓ ਜੀ, ਹੋਈਆਂ ਭੁੱਲਾਂ ਦੀ ਖਿਮਾ ਕਰਨੀ, ਆਪ ਸਰਬੱਤ ਸੰਗਤਾਂ ਨੇ ਟਿਕਾ ਬਣਾ ਕੇ ਰੱਖਣਾ। ਬਾਬਾ ਬਲਕਾਰ ਸਿੰਘ ਜੀ ਵਾਲਿਆਂ ਵਾਲੀ ਵਾਲੇ, ਉਹਨਾਂ ਪਾਸੋਂ ਆਪਾਂ ਗੁਰ ਇਤਿਹਾਸ, ਗੁਰਮਤਿ ਦੀਆਂ ਵਿਚਾਰਾਂ ਸਰਵਣ ਕਰਨੀਆਂ ਨੇ। ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।